ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਜੈ ਕਰਾ ਵੀਰ ਬਜਰੰਗੇ।
ਜਦੋਂ ਆਣਗੇ ਉਦੋਂ ਬੈਠ
ਫੋਨ ਕਰਵਾ ਲਈ ਜੀ। ਖੜ ਜਾਓ, ਖੜ ਜਾਓ, ਫੋਟੋ ਕਰ ਲਓ। ਖੜ ਜਾਓ ਬੇਟਾ, ਫੋਟੋ ਕਰਾ ਲਓ।
ਮੈਂ ਭੇਜੀ।
ਲਾਈਵ ਹੋ ਗਿਆ ਨਾ?
ਲਾਈਵ।
ਜੈ ਸ਼੍ਰੀ ਰਾਮ। ਅੱਜ ਇਹ ਪ੍ਰੈਸ ਵਾਰਤਾ ਇਸ ਲਈ ਬੁਲਾਈ ਗਈ ਹੈ ਕਿ ਸਾਰੇ ਪੰਜਾਬ ਨੂੰ ਪਤਾ ਹੈ, ਪਿਛਲੇ ਦਿਨੀ 13 ਮਾਰਚ ਔਰ 14 ਮਾਰਚ ਦੀ ਰਾਤ ਨੂੰ ਸਾਡੇ ਮੋਗਾ ਦੇ ਜ਼ਿਲ੍ਹਾ ਪ੍ਰਧਾਨ ਮੰਗਤ ਰਾਏ ਮੰਗਾ ਜੀ ਨੂੰ ਗੈਂਗਸਟਰਾਂ ਨੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਸੀਗਾ। ਅੱਜ 25 ਦਿਨ ਹੋ ਗਏ। ਉਹ ਪਰਿਵਾਰ ਇੰਨਾ ਜ਼ਿਆਦਾ ਦੁਖੀ ਹੈ, ਉਹਨਾਂ ਦੀ ਵਾਈਫ, ਉਹਨਾਂ ਦੀ ਬੇਟੀ, ਉਹਨਾਂ ਦਾ ਬ੍ਰਦਰ, ਸਾਰੇ ਅੱਜ ਇੱਥੇ ਮੇਰੇ ਕੋਲ ਦਫ਼ਤਰ ਪਹੁੰਚੇ ਨੇ। ਇਹਨਾਂ ਦੀ ਗੁਜ਼ਾਰਿਸ਼ ਹੈ, ਇਹਨਾਂ ਦਾ ਦੁੱਖ ਹੈ ਕਿ 25 ਦਿਨਾਂ ਦੇ ਵਿੱਚ ਮੋਗਾ ਪੁਲਿਸ ਵੱਲੋਂ ਨੋਮੀਨੇਟ ਕੀਤੇ ਹੋਏ, ਨਾਮਜ਼ਦ ਕੀਤੇ ਹੋਏ ਜਿਹੜੇ ਤਿੰਨ ਮੁਜਰਿਮ ਹੈ, ਉਹਨਾਂ ਨੂੰ ਹਾਲੇ ਤੱਕ ਗ੍ਰਿਫਤਾਰ ਨਹੀਂ ਕੀਤਾ ਗਿਆ, ਨਾ ਇਹਨਾਂ ਨੂੰ ਕੁਝ ਦੱਸਿਆ ਜਾਂਦਾ। ਜਿਹੜਾ ਇੱਕ ਮੇਨ ਮੁਖਬਰ ਸੀਗਾ, ਜਿਹੜਾ ਉਹਨਾਂ ਨੇ ਲਾਈਵ ਹੋ ਕੇ ਕਿਹਾ ਸੀ ਕਿ ਇਸ ਬੰਦੇ ਦੇ ਕਹਿਣ ਦੇ ਉੱਪਰ ਅਸੀਂ ਕਤਲ ਕੀਤਾ ਉਹਦਾ, ਜਿਹਦਾ ਨਾਮ ਪ੍ਰਕਾਸ਼ ਹੈ, ਉਸ ਦਾ ਤੁਸੀਂ ਦੇਖੋਗੇ ਮੋਗਾ ਪੁਲਿਸ ਦਾ ASI Lakhvir Singh session court ਦੇ ਵਿੱਚ ਪੇਸ਼ ਹੋ ਕੇ ਰਿਟਨ ਸਟੇਟਮੈਂਟ ਦੇ ਕੇ ਆਂਦਾ ਹੈ ਕਿ ਇੱਕ 302 ਦੇ ਮੁਜਰਮ ਦੀ ਕਸਟਡੀ ਦੀ ਕੋਈ ਜ਼ਰੂਰਤ ਨਹੀਂ ਹੈਗੀ। ਉਹ ਤਾਂ ਭਲਾ ਕਰੇ ਰੱਬ ਕਿ ਸਾਨੂੰ ਮੌਕੇ ਤੇ ਪਤਾ ਲੱਗ ਗਿਆ, ਅਸੀਂ ਆਪਣਾ ਵਕੀਲ ਖੜਾ ਕੀਤਾ। ਜਿਸ ਜੱਜ ਨੇ ਉਸ ਨੂੰ ਐਂਟੀਸਪੇਟਰੀ ਬੇਲ ਦਿੱਤੀ ਸੀ, ਉਸੇ ਜੱਜ ਨੂੰ ਸਬੂਤ ਦੇਖ ਕੇ, ਉਹ ਵੀਡੀਓ ਦੇਖ ਕੇ, ਉਹ ਸਬੂਤ ਦੇਖ ਕੇ ਉਹ ਜ਼ਮਾਨਤ ਕੱਲ੍ਹ ਰਿਜੈਕਟ ਕਰਨੀ ਪਈ। ਹਲੇ ਵੀ ਪੁਲਿਸ ਉਹਨੂੰ ਅਰੈਸਟ ਨਹੀਂ ਕਰ ਰਹੀ। ਅੱਜ ਇਸ ਲਈ ਇਹ ਪਰਿਵਾਰ ਮੇਰੇ ਕੋਲ ਆਪਦਾ ਦੁੱਖ ਰੋਣ ਦੇ ਲਈ ਆਇਆ, ਤਾਂ ਮੈਂ ਤੁਹਾਨੂੰ ਭਰਾਵਾਂ ਨੂੰ ਤਕਲੀਫ ਦਿੱਤੀ ਹੈ ਕਿ ਇਸ ਪਰਿਵਾਰ ਦੀ ਆਵਾਜ਼ ਪੰਜਾਬ ਸਰਕਾਰ ਤੱਕ, ਪੰਜਾਬ ਦੇ DGP ਸਾਹਿਬ ਤੱਕ ਪਹੁੰਚ ਸਕੇ ਤੇ ਇਸ ਪਰਿਵਾਰ ਨੂੰ ਇਨਸਾਫ ਮਿਲ ਸਕੇ। ਜਿਸ ਬੰਦੇ ਦੇ ਘਰ ਦੇ ਪਰਿਵਾਰ ਦੇ ਵਿੱਚੋਂ ਕੋਈ ਬੰਦਾ ਚਲਾ ਜਾਂਦਾ ਹੈ, ਉਸ ਨੂੰ ਪਤਾ ਹੁੰਦਾ ਕਿ ਦੁੱਖ ਕੀ ਹੁੰਦਾ ਹੈ। ਤਿੰਨ ਬੇਟੀਆਂ ਨੇ, ਕੋਈ ਬੇਟਾ ਨਹੀਂ ਹੈਗਾ, ਕੋਈ ਲੈਂਡਲੋਰਡ ਨਹੀਂ ਹੈਗੇ ਕਿਤੇ। ਇੱਕ ਛੋਟਾ ਜਿਹਾ ਘਰ ਹੈ ਜਿਸ 'ਚ ਇੱਕ ਬੈੱਡ, ਦੋ ਮੰਜੇ ਨੇ। ਸਮਝੇ? ਇਹ ਸਾਰਾ ਕੁਝ ਦੇਖਦੇ ਹੋਏ ਮੈਂ ਆਪਣੇ ਮੁੱਖ ਮੰਤਰੀ ਏਕਨਾਥ ਸ਼ਿੰਦੇ ਜੀ ਤੋਂ ਵੀ 10 ਲੱਖ ਰੁਪਏ ਦੀ ਮਦਦ ਇਸ ਪਰਿਵਾਰ ਨੂੰ ਕਰਾਈ ਹੈ। ਲੇਕਿਨ ਮੁਜਰਿਮ ਤਾਂ ਮੋਗਾ ਪੁਲਿਸ ਨੇ ਫੜਨੇ ਆ ਨਾ, ਮੁਜਰਿਮ ਤਾਂ ਕਿਤੇ ਸਾਡੀ ਸ਼ਿਵ ਸੈਨਾ ਨੇ ਨਹੀਂ ਫੜਨੇ। ਇਸ ਦੇ ਲਈ ਇਹ ਪਰਿਵਾਰ, ਉਹਨਾਂ ਦੀ ਵਾਈਫ, ਮੰਗਾ ਜੀ ਦੀ ਵਾਈਫ, ਅਮਰਜੀਤ ਮੰਗਾ ਜੀ ਦੀ ਵਾਈਫ ਰੇਨੂ ਬਾਲਾ ਸਾਡੇ ਵਿੱਚ ਨੇ। ਇਹ ਤੁਹਾਨੂੰ ਆਪਣਾ ਦੁੱਖ, ਆਪਣਾ ਦਰਦ ਸਿਰੇ ਤੋਂ ਬਿਆਨ ਕਰਨਗੇ ਕਿ ਇਹਨਾਂ ਨੂੰ ਕੀ ਕੀ ਪ੍ਰੋਬਲਮ ਆ ਰਹੀ ਹੈ। ਔਰ ਜੇ ਮੈਂ 15 ਦਿਨ ਦਾ ਟਾਈਮ ਦੇ ਰਿਹਾ ਇਹਨਾਂ ਦੇ ਬਿਹਾਫ ਤੇ ਕਿ 15 ਦਿਨਾਂ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਔਰ DGP Punjab ਨੇ ਜੇ ਉਹ ਮੁਜਰਮ ਗ੍ਰਿਫਤਾਰ ਨਾ ਕਰਵਾਏ, ਉਹਨਾਂ ਦੇ ਪ੍ਰਤੀ ਕੋਈ ਵੀ ਢਿੱਲ ਵਰਤੀ ਜਿਵੇਂ ਪ੍ਰਕਾਸ਼ ਦੇ ਪ੍ਰਤੀ ਵਰਤੀ ਗਈ ਹੈ, ਤਾਂ ਇਹਨਾਂ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਦੀ ਕੋਠੀ ਦੇ ਇਹ ਪਰਿਵਾਰ ਸਮੇਤ ਜਾ ਕੇ ਧਰਨਾ ਲਾਉਣਗੇ। ਸ਼ਿਵ ਸੈਨਾ ਉਸ ਦੇ ਵਿੱਚ ਪੂਰਾ ਸਹਿਯੋਗ ਕਰੇਗੀ। ਉਸ ਡੇਟ ਦੀ ਘੋਸ਼ਣਾ 19 ਅਪ੍ਰੈਲ ਨੂੰ ਜਲੰਧਰ ਦੇ ਪ੍ਰੈਸ ਕਲੱਬ ਦੇ ਵਿੱਚ ਇਹਨਾਂ ਦੁਆਰਾ ਹੀ ਕੀਤੀ ਜਾਏਗੀ।
ਸਿੰਗਲਾ ਜੀ, ਪੰਜਾਬ ਦੇ ਮਾਹੌਲ ਬਾਰੇ ਕੀ ਕਹੋਗੇ? ਅੱਜ ਵੀ ਇੱਕ ਭਾਜਪਾ ਦੇ ਲੀਡਰ ਤੇ ਵੀ ਘਰ 'ਤੇ ਬੰਬ ਨਾਲ ਹਮਲਾ ਹੋਇਆ। ਦਿਨ ਪਰ ਦਿਨ ਇਹ ਗ੍ਰਨੇਡ ਦਾ
ਮੈਂ ਕਹਾਂਗਾ ਬਹੁਤ ਵਧੀਆ ਹੈ। ਜਦ ਤੱਕ ਭਾਜਪਾ ਨੇਤਾਵਾਂ ਦੇ ਉੱਪਰ ਹਮਲੇ ਨਹੀਂ ਹੁੰਦੇ ਨਾ, ਉਦ ਤੱਕ ਇਹਨਾਂ ਨੂੰ ਸੇਕ ਨਹੀਂ ਲੱਗਣਾ। ਭਾਜਪਾ ਨੇਤਾਵਾਂ ਤੇ ਹਮਲੇ ਹੋਣੇ ਚਾਹੀਦੇ ਨੇ। ਕਿ ਇੰਨੇ ਆਹ ਤਾਜ਼ੀ ਉਦਾਹਰਨ ਹੈ, ਇਹਦਾ ਹਮਲਾ ਹੋਇਆ, ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਇੱਥੇ ਜ਼ਿਲ੍ਹਾ ਪ੍ਰਧਾਨ ਸਾਡਾ ਮਰ ਗਿਆ, ਕੀ ਸਮਝੇ? ਇੱਕ ਬੀਜੇਪੀ ਵਾਲੇ ਦਾ ਮੂੰਹ ਫੁੱਟ ਜੇ, ਜੇ ਕਿਸੇ ਨੇ ਅਫਸੋਸ ਪ੍ਰਗਟ ਕੋਈ ਭੋਗ ਤੇ, ਕੋਈ ਸੰਸਕਾਰ ਤੇ, ਜਾਂ ਵੈਸੇ ਕਿਸੇ ਅਖਬਾਰ 'ਚ ਕੋਈ ਜਾਅਲੀ ਸਟੇਟਮੈਂਟ ਹੀ ਕਿਸੇ ਬੀਜੇਪੀ ਵਾਲਿਆਂ ਨੇ ਦਿੱਤੀ ਹੋਵੇ।
ਤੁਹਾਡੀ ਤਾਂ ਭਾਈਵਾਲ ਪਾਰਟੀ ਹੈ ਜੀ।
ਹੈਂ?
ਤੁਹਾਡੀ ਤਾਂ ਭਾਈਵਾਲ ਪਾਰਟੀ।
ਭਾਈਵਾਲ ਪਾਰਟੀ ਮਹਾਰਾਸ਼ਟਰ ਤੱਕ ਹੈ, ਪੰਜਾਬ ਸਾਡੀ ਕੋਈ ਭਾਈਵਾਲ ਨਹੀਂ। ਅਸੀਂ ਡਟ ਕੇ ਇਹਨਾਂ ਦੇ ਖਿਲਾਫ ਇਲੈਕਸ਼ਨ ਲੜਾਂਗੇ ਵੀ ਮੈਂ ਤੁਹਾਨੂੰ ਦੱਸ ਦੇਣਾ। ਭਾਜਪਾ ਨਾਲ ਪੰਜਾਬ ਸਾਡਾ ਕੋਈ ਭਾਈਵਾਲਾ ਨਹੀਂ ਹੈਗਾ। ਕਹਿੰਦਾ ਜਿਹੜਾ ਬੰਦਾ ਸਾਡੇ ਬੰਦਿਆਂ ਦੇ ਮਰਨ ਦੇ ਉੱਪਰ ਅਫਸੋਸ ਪ੍ਰਗਟ ਨਹੀਂ ਕਰ ਸਕਦਾ, ਸਾਨੂੰ ਵੀ ਮਨੋਰੰਜਨ ਕਾਲੀਆ ਦੇ ਬੰਬ ਬਲਾਸਟ ਘਰ ਤੇ ਹੋਣ ਤੇ ਕੋਈ ਅਫਸੋਸ ਨਹੀਂ ਹੈਗਾ। ਜਦੋਂ ਇਹਨਾਂ ਨੂੰ ਸੇਕ ਲੱਗੂਗਾ, ਇਹਨਾਂ ਦੀ ਪੂਛ ਤੇ ਪੈਰ ਰੱਖਿਆ ਜਾਊਗਾ, ਤਾਂ ਇਹਨਾਂ ਨੂੰ ਪਤਾ ਲੱਗੂਗਾ ਕਿ ਜਦੋਂ ਕਿਸੇ ਦਾ ਜੀ ਜਾਂਦਾ ਤਾਂ ਕੀ ਅਸਰ ਹੁੰਦਾ ਉਸ ਦਾ।
ਠੀਕ ਹੈ ਜੀ।
ਦੱਸੋ ਜੀ।
ਮੈਂ ਤਾਂ ਸਿਰਫ ਇਹੀ ਚਾਹੁੰਦੀ ਹਾਂ ਵੀ ਮੇਰੇ ਜੋ ਹਸਬੈਂਡ ਦਾ ਕਤਲ ਹੋ ਚੁੱਕਿਆ, ਉਹਨਾਂ ਦੇ ਕਾਤਲਾਂ ਨੂੰ ਪਕੜ ਕੇ ਸਖਤ ਤੋਂ ਸਖਤ ਕਾਰਵਾਈ ਉਹਨਾਂ ਦੇ ਖਿਲਾਫ ਕੀਤੀ, ਸਜ਼ਾ ਵੀ ਉਹਨਾਂ ਨੂੰ ਸਖਤ ਤੋਂ ਸਖਤ ਮਿਲੇ, ਕਿਉਂਕਿ ਉਹ ਬੇਕਸੂਰ ਸੀ, ਉਹਨਾਂ ਦਾ ਕੋਈ ਕਸੂਰ ਵੀ ਨਹੀਂ। ਘਰੋਂ ਦੁੱਧ ਲੈਣ ਗਏ, ਉਹਨਾਂ ਤੇ ਹੱਤਿਆ ਕਰ ਦਿੱਤੀ ਗਈ। ਜੇ ਇਸ ਤਰ੍ਹਾਂ ਹੀ ਹਰ ਇੱਕ ਨਾਲ ਹੁੰਦਾ ਰਿਹਾ ਤੇ ਅੱਗੇ ਪੰਜਾਬ 'ਚ ਬਣੂਗਾ ਕੀ? ਹੁੰਦਾ ਵੀ ਇਹ ਸ਼ਿਵ ਸੈਨਾ ਵਾਲੇ ਬੰਦਿਆਂ ਨਾਲ ਹੀ ਆ। ਕੋਈ ਹੋਰ ਇੰਨਾ ਅਟੈਕ ਕਿਸੇ ਤੇ ਹੁੰਦੇ ਨਹੀਂ ਜਿੰਨੇ ਸਾਡੇ ਸ਼ਿਵ ਸੈਨਾ ਵਾਲਿਆਂ ਤੇ ਹੁੰਦਾ। ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਵੀਰੇ, ਤੇ ਸਾਡੇ ਪਰਿਵਾਰ ਦੇ ਤਾਂ ਹੀ ਸ਼ਾਂਤੀ ਮਿਲੇਗੀ ਜਦੋਂ ਮੰਗਤਰਾਮ ਮੰਗਾ ਨੂੰ ਇਨਸਾਫ ਮਿਲੇਗਾ ਵੀਰੇ।
ਅਗਲੀ ਰਣਨੀਤੀ ਕੀ ਹੈ? ਜਿਸ ਤਰ੍ਹਾਂ ਕਿ ਦੱਸ ਰਹੇ ਸੀ ਕਿ ਮੁੱਖ ਮੰਤਰੀ ਦਾ ਘਰ ਘੇਰਿਆ ਜਾਊਗਾ ਜਾਂ ਕੀ ਹੈ, ਉਹਦੇ ਬਾਰੇ ਦੱਸ ਦਿਓ।
ਹਾਂਜੀ, ਘੇਰਾਂਗੇ ਜੇ ਉਹਨਾਂ ਦੋਸ਼ੀਆਂ ਨੂੰ ਕੋਈ ਸਜ਼ਾ ਨਾ ਮਿਲੂਗੀ। ਜਿਵੇਂ ਮੋਗਾ ਪੁਲਿਸ ਬਿਲਕੁਲ ਕਮਜ਼ੋਰ ਆ, ਕਿਸੇ ਕੰਮ ਦੀ ਨਹੀਂ। ਉਹਨਾਂ ਨੇ ਕੋਈ ਵੀ ਅੱਜ ਤੱਕ ਕੋਈ ਚੱਜ ਦੀ ਕਾਰਵਾਈ ਨਹੀਂ ਕੀਤੀ ਆ। ਪ੍ਰਕਾਸ਼ ਨੂੰ ਫੜਾਉਣ ਵਾਸਤੇ ਅਸੀਂ ਖੁਦ ਜ਼ੋਰ ਲਾਇਆ ਹੈ, ਉਹਨਾਂ ਨੇ ਅਰੈਸਟ ਨਹੀਂ ਕੀਤਾ। ਉਹਨਾਂ ਨੇ ਤਾਂ ਕੱਚੀ ਜ਼ਮਾਨਤ ਵੀ ਉਹਦੀ ਕਰਵਾਤੀ ਸੀ ਬਾਹਰੋਂ ਬਾਹਰ। ਉਹ ਸਾਨੂੰ ਬਾਅਦ ਚ ਪਤਾ ਲੱਗਾ, ਜਦੋਂ ਪਤਾ ਲੱਗਾ ਅਸੀਂ ਖੜੇ ਪੈਰ ਤੇ ਵਕੀਲ ਕੀਤਾ, ਵਕੀਲ ਕਰਕੇ ਉਹਦੀ ਜ਼ਮਾਨਤ ਰਿਜੈਕਟ ਕਰਾਈ।
ਹਰੀ ਸਿੰਗਲਾ ਵੱਲੋਂ 10 ਲੱਖ ਦੀ ਰਾਸ਼ੀ ਦੀ ਮਦਦ ਕਰਵਾਈ ਗਈ ਹੈ, ਕਿਸ ਤਰੀਕੇ ਨਾਲ ਦੇਖਦੇ ਹੋ? ਕੁਝ ਸਹਾਰਾ ਉਸ ਚੀਜ਼ ਦਾ ਨਾਲ ਮਿਲਿਆ?
ਹਾਂਜੀ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹਰੀ ਸਿੰਗਲਾ ਨੇ ਤਾਂ ਸਾਡੇ ਮਾਂ-ਬਾਪ ਤੋਂ ਉੱਪਰ ਜਾ ਕੇ ਵੀ ਸਾਡੇ ਸਿਰ ਤੇ ਹੱਥ ਰੱਖਿਆ। ਜੇ ਨਾ ਹੁੰਦੇ ਸਾਡਾ ਕੁਝ ਵੀ ਨਹੀਂ ਸੀ ਹੋਣਾ।
ਪੰਜਾਬ ਸਰਕਾਰ ਵੱਲੋਂ ਕੋਈ ਮਦਦ ਮਿਲੀ ਜੀ?
ਹਾਂਜੀ, 5 ਲੱਖ ਦਾ ਚੈੱਕ। ਹਾਂਜੀ, 5 ਲੱਖ ਦਾ ਚੈੱਕ ਡੀਸੀ ਵੱਲੋਂ ਮਿਲਿਆ ਹੈ, ਕੱਚੀ ਜੌਬ ਮਿਲੀ ਹੈ ਬੇਟੀ ਨੂੰ, ਪਰ ਉਹਦੇ ਨਾਲ ਅਸੀਂ ਕੋਈ ਸਾਨੂੰ ਸੰਤੁਸ਼ਟੀ ਨਹੀਂ, ਸਾਨੂੰ ਤਾਂ ਸਿਰਫ ਇਨਸਾਫ ਚਾਹੀਦਾ।
ਡੀਸੀ ਨੇ ਦਿੱਤਾ।
ਜਦ ਤੱਕ ਉਹਨਾਂ
ਕਿਸਾਨ ਆਤਮ ਹੱਤਿਆ ਕਰਦਾ ਹੈ ਤਾਂ 1 ਕਰੋੜ ਰੁਪਇਆ ਤੇ ਸਰਕਾਰੀ ਨੌਕਰੀ ਦਾ ਚੈੱਕ ਭਗਵੰਤ ਮਾਨ ਉਹਨਾਂ ਦੇ ਘਰ ਜਾ ਕੇ ਦੇ ਕੇ ਆਉਂਦਾ। ਇੱਥੇ ਇਹਨਾਂ ਦੇ ਘਰ ਵਾਲੇ ਨੂੰ ਗੈਂਗਸਟਰਾਂ ਨੇ ਸਰੇਆਮ ਬਾਜ਼ਾਰ 'ਚ ਗੋਲੀਆਂ ਮਾਰੀਆਂ। ਘੱਟੋ ਘੱਟ ਅੱਧਾ ਕਿਲੋਮੀਟਰ ਪਿੱਛਾ ਕਰਕੇ ਪਹਿਲਾਂ ਡੈਰੀ ਤੇ ਗੋਲੀ ਚਲਾਈ, ਉਹ 12 ਸਾਲ ਦੇ ਬੱਚੇ ਦੇ ਲੱਗੀ। ਉੱਥੋਂ ਸਾਡਾ ਜ਼ਿਲ੍ਹਾ ਪ੍ਰਧਾਨ ਭੱਜਿਆ, ਇੱਕ ਗਲੀ ਪੂਰਾ ਗੇੜਾ ਕੱਟ ਕੇ ਉਹ ਕਿਸੇ ਦਾ ਗੇਟ ਟੱਪ ਕੇ ਅੰਦਰ ਵੜਨ ਲੱਗਿਆ। ਸਭ ਨੇ ਵੀਡੀਓ ਦੇਖੀ ਹੈ। ਉਹ ਗੇਟ ਤੋਂ ਗਿਰਿਆ, ਦੁਬਾਰਾ ਗੇਟ ਚੜ੍ਹਨ ਲੱਗਿਆ, ਉੱਥੇ ਗੋਲੀ ਮਾਰ ਗਈ। ਘੰਟੇ ਦੇ ਵਿੱਚ ਤਿੰਨ ਜਗ੍ਹਾ ਤੇ ਗੋਲੀ ਚੱਲੀ ਮੋਗੇ ਦੇ ਵਿੱਚ। ਉਹੀ ਗੈਂਗਸਟਰ ਤੇ ਕਿੰਨੇ ਹੌਸਲੇ ਬੁਲੰਦ ਨੇ ਕਹਿੰਦਾ ਅੱਜ 25 ਦਿਨ ਹੋ ਗਏ, ਉਹ ਤਿੰਨ ਬੰਦੇ ਕਹਿੰਦਾ ਪੁਲਿਸ ਤੋਂ, ਚੌਥਾ ਜਿਹੜਾ ਪੁਲਿਸ ਦਾ ਟੌਟ ਹੈ ਪ੍ਰਕਾਸ਼, ਉਹ ਫੜੇ ਕਿਉਂ ਨਹੀਂ ਜਾ ਰਹੇ ਕਹਿੰਦਾ।
ਸ਼ਿਵ ਸੈਨਾ ਕੀ ਐਕਸ਼ਨ ਲਊਗੀ ਜੀ ਪੰਜਾਬ ਦੇ ਵਿੱਚ ਜੇਕਰ ਇਸ
ਸ਼ਿਵ ਸੈਨਾ ਇਸ ਪਰਿਵਾਰ ਦੇ ਨਾਲ ਬਿਲਕੁਲ ਡਟ ਕੇ ਖੜੀ ਹੈ, ਪਹਿਲੇ ਦਿਨ ਤੋਂ ਖੜੀ ਹੈ। ਉਹਨਾਂ ਨੂੰ ਫਾਂਸੀ ਦੇ ਫੰਦੇ ਪਹੁੰਚਾਉਣ ਤੱਕ ਸ਼ਿਵ ਸੈਨਾ ਪੂਰਾ ਸਾਥ ਇਸ ਪਰਿਵਾਰ ਦਾ ਦੇਊਗੀ। ਇਸ ਪਰਿਵਾਰ ਨੂੰ ਇਨਸਾਫ ਦਵਾ ਕੇ ਹਟਾਂਗੇ।
ਕਰੋੜ ਰੁਪਏ ਦੀ ਤੇ ਸਰਕਾਰੀ ਨੌਕਰੀ ਦੀ ਮੰਗ ਕਰੋਗੇ ਜਿਵੇਂ ਬਾਕੀ?
ਬਿਲਕੁਲ ਕਰ ਰਹੇ ਹਾਂ ਅਸੀਂ, ਉਹਦੇ ਲਈ ਮੰਗ ਪੱਤਰ ਭੇਜੇ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ। 13 ਤਰੀਕ ਨੂੰ ਹੱਤਿਆ ਹੋਈ ਸੀ, 21 ਤਰੀਕ ਨੂੰ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਮੰਗ ਪੱਤਰ ਸੀਐਮ ਦੇ ਨਾਂ ਜਾ।